ਮੇਰੇ ਨਾਲ ਜੁੜ ਚੁੱਕੇ ਸਾਰੇ ਦੋਸਤਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਹੈ, ਅੱਜ ਦੀ ਜਿਹੜੀ ਅਹਿਮ ਜਾਣਕਾਰੀ ਹੈ, ਇਹ ਸੰਬੰਧਿਤ ਹੈਗੀ ਹੈ ਬਠਿੰਡਾ, ਮਾਨਸਾ ਤੇ ਇਹਦੇ ਜਿਹੜੇ ਨਾਲ ਲੱਗਦੇ ਜ਼ਿਲ੍ਹੇ ਹੈਗੇ, ਜਿਵੇਂ ਬਰਨਾਲਾ ਲਾ ਲਓ, ਫਰੀਦਕੋਟ ਲਾ ਲਓ ਜਾਂ ਮੁਕਤਸਰ ਲਾ ਲਓ, ਇਹਨਾਂ ਦੇ ਨੌ ਇਹਨਾਂ ਦੇ ਨੌਜਵਾਨਾਂ ਲਈ ਹੈਗੀ। ਬਾਰਾਂ ਜਿਹੜੀਆਂ ਹੈਗੀਆਂ ਕੰਪਨੀਆਂ ਵੱਲੋਂ ਇੱਕ ਪਲੇਸਮੈਂਟ ਕੈਂਪ ਕਰਵਾਇਆ ਜਾ ਰਿਹਾ ਹੈਗਾ ਰਜਿੰਦਰਾ ਕਾਲਜ ਬਠਿੰਡਾ ਵਿਖੇ, ਜਿਹਦੇ ਵਿੱਚ ਲਗਭਗ ਅੱਠ ਸੌ ਦੇ ਕਰੀਬ ਅਸਾਮੀਆਂ ਹੈਗੀਆਂ। ਜੇ ਇਹਨਾਂ ਦੀ ਆਪਾਂ ਤਨਖਾਹ ਦੀ ਗੱਲ ਕਰੀਏ ਤਾਂ ਜਿਹੜੀ ਸ਼ੁਰੂਆਤੀ ਤਨਖਾਹ ਹੈਗੀ ਉਹ ਪੰਦਰਾਂ ਤੋਂ ਲੈ ਕੇ ਪੱਚੀ ਹਜ਼ਾਰ ਦੇ ਕਰੀਬ ਹੋਵੇਗੀ। ਆਪਾਂ ਹਰ ਇੱਕ ਕੰਪਨੀ ਦੀ ਕਰਮਵਾਰ ਗੱਲ ਕਰਾਂਗੇ, ਕਿਹੜੀ ਕੰਪਨੀ ਨੂੰ ਕਿਹੜੀ ਡੈਜੀਨੇਸ਼ਨ ਲਈ ਮਤਲਬ ਕਿ ਜ਼ਰੂਰਤ ਹੈ ਤੇ ਉਹਦੀ ਅਸਾਮੀਆਂ ਦੀ ਗਿਣਤੀ ਕਿੰਨੀ ਹੈ ਤੇ ਤਨਖਾਹ ਕਿੰਨੀ ਹੋਊਗੀ ਤੇ ਯੋਗਤਾ ਜਿਹੜੀ ਕਿੰਨੀ ਹੋਊਗੀ। ਤੁਸੀਂ ਵੀਡੀਓ ਦੇ ਲਾਸਟ ਤੱਕ ਬਣੇ ਰਹਿਣਾ ਗਾ, ਕਿਉਂਕਿ ਸਾਰੀਆਂ ਕੰਪਨੀਆਂ ਦੀਆਂ ਕੁਆਲੀਫਿਕੇਸ਼ਨ ਅਲੱਗ-ਅਲੱਗ ਹੈਗੀਆਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇੰਡੀਆ ਜੌਬ ਕਾਰਡ ਦੀ। ਇਹਨਾਂ ਨੂੰ ਜ਼ਰੂਰਤ ਹੈ ਜੀ ਅਕਾਊਂਟੈਂਟ ਦੀ, ਦਸ ਅਕਾਊਂਟੈਂਟ ਦੀ ਲੋੜ ਹੈ, ਜਿਹਦੇ ਵਾਸਤੇ ਇਹਨਾਂ ਨੇ ਬੀਕਾਮ, ਬੀਬੀਏ ਤੇ ਜਿਹੜਾ ਹੈਗਾ ਗਾ ਤਜਰਬੇ ਦੀ ਮੰਗ ਕੀਤੀ ਹੈ, ਇੱਕ ਤੋਂ ਪੰਜ ਸਾਲ ਦਾ ਤਜਰਬਾ ਹੋਵੇ ਤੇ ਉਸ ਦੇ ਆਧਾਰ ਤੇ ਹੀ ਜਿਹੜੀ ਹੈ ਤਨਖਾਹ ਦਿੱਤੀ ਜਾਣੀ ਹੈ। ਤਨਖਾਹ ਇਹਨਾਂ ਦੀ ਜਿਹੜੀ ਹੋਊਗੀ ਅਠਾਰਾਂ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਦੇ ਵਿੱਚ ਹੋਵੇਗੀ। ਜੇ ਉਮਰ ਦੀ ਗੱਲ ਕਰੀਏ ਤਾਂ ਇੱਕੀ ਤੋਂ ਲੈ ਕੇ ਚਾਲੀ ਸਾਲ ਤੱਕ ਦੀ ਉਮਰ ਚਾਹੀਦੀ ਹੈ। ਜੌਬ ਇੰਡੀਆ ਕਾਰਡ ਨੂੰ ਅੱਗੇ ਪ੍ਰੋਸੈਸ ਕੋਆਰਡੀਨੇਟਰ ਦੀ ਲੋੜ ਹੈ। ਇਹਦੇ ਲਈ ਜਿਹੜੀਆਂ ਅਸਾਮੀਆਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਜੇ ਪੰਜ ਹੈ। ਇਹਦੇ ਲਈ ਇਹਨਾਂ ਨੇ ਗ੍ਰੈਜੂਏਟ ਜਿਹੜੇ ਹੈਗੇ ਆ ਲੜਕੇ ਲੜਕੀਆਂ ਦੀ ਮੰਗ ਕੀਤੀ ਹੈ। ਉਮਰ ਦੀ ਗੱਲ ਕਰੀਏ ਤਾਂ ਇੱਕੀ ਤੋਂ ਪੈਂਤੀ ਸਾਲ ਤੇ ਜਿਹੜੀ ਇਹਦੀ ਸ਼ੁਰੂਆਤੀ ਤਨਖਾਹ ਹੈਗੀ ਉਹ ਪੰਦਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਹੋਵੇਗੀ। ਇੰਡੀਆ ਜੌਬ ਕਾਰਡ ਨੂੰ ਅੱਗੇ ਕੰਪਿਊਟਰ ਇੰਪਲੀਮੈਂਟਰ ਦੀ ਜ਼ਰੂਰਤ ਹੈਗੀ। ਇਹਨਾਂ ਅਸਾਮੀਆਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਵੀਹ ਹੈ। ਇਹਦੇ ਲਈ ਯੋਗਤਾ ਪਲੱਸ ਟੂ ਰੱਖੀ ਗਈ ਹੈ। ਉਮਰ ਹੱਦ ਹੈ ਜਿਹੜੀ ਉਹ ਅਠਾਰਾਂ ਤੋਂ ਪੈਂਤੀ ਸਾਲ ਰੱਖੀ ਗਈ ਹੈ ਤੇ ਜੇ ਆਪਾਂ ਤਨਖਾਹ ਦੀ ਗੱਲ ਕਰੀਏ ਤਾਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਤੱਕ ਜਿਹੜੀ ਤਨਖਾਹ ਸ਼ੁਰੂਆਤੀ ਹੋਵੇਗੀ। ਅੱਗੇ ਜਿਹੜੀ ਹੈਗੀ ਹੈ ਟਰਾਈਡੈਂਟ ਲਿਮਟਿਡ ਕੰਪਨੀ ਹੈ ਜਿਹੜੀ ਬਰਨਾਲਾ, ਉਹਨਾਂ ਵੱਲੋਂ ਇੱਕ ਹੈਗਾ ਜਿਹੜਾ ਸਿਲਾਈ ਮਸ਼ੀਨ ਆਪਰੇਟਰ ਦੀ ਜ਼ਰੂਰਤ ਹੈ ਉਹਨਾਂ ਨੂੰ। ਇਹ ਸਿਰਫ ਲੜਕੀਆਂ ਲਈ ਹੈ। ਪੰਜਾਹ ਜਿਹੜੀ ਹੈਗੀ ਅਸਾਮੀਆਂ ਦੀ ਗਿਣਤੀ ਹੈ। ਉਮਰ ਦੀ ਗੱਲ ਕਰੀਏ ਤਾਂ ਇੱਕੀ ਤੋਂ ਚਾਲੀ ਸਾਲ ਤੱਕ ਉਮਰ ਦੀ ਜ਼ਰੂਰਤ ਹੈ ਤੇ ਤਨਖਾਹ ਜਿਹੜੀ ਹੈਗੀ ਹੈ ਅਠਾਰਾਂ ਹਜ਼ਾਰ ਪੰਜ ਸੌ ਰੁਪਏ ਹੋਵੇਗੀ। ਅੱਗੇ ਟਰਾਈਡੈਂਟ ਨੂੰ ਚਾਹੀਦੀ ਹੈ ਜੀ ਰਿੰਗ ਫਰੇਮ ਟੈਂਟਰ। ਇਹ ਵੀ ਸਿਰਫ ਲੜਕੀਆਂ ਲਈ ਹੈ। ਇਹਦੀ ਵੀ ਗਿਣਤੀ ਜਿਹੜੀ ਹੈਗੀ ਹੈ ਪੰਜਾਹ ਹੈਗੀ ਤੇ ਇਹਦੀ ਜੇ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਦਸਵੀਂ ਮੰਗੀ ਗਈ ਹੈ। ਉਮਰ ਉਹੀ ਇੱਕੀ ਤੋਂ ਚਾਲੀ ਸਾਲ ਤੱਕ ਤੇ ਤਨਖਾਹ ਜਿਹੜੀ ਹੈਗੀ ਹੈ ਅਠਾਰਾਂ ਹਜ਼ਾਰ ਪੰਜ ਸੌ ਰੁਪਇਆ ਹੋਵੇਗੀ। ਅੱਗੇ ਟਰਾਈਡੈਂਟ ਨੂੰ ਚਾਹੀਦੀ ਹੈ ਜੀ ਪੈਕਰ। ਪੈਕਰ ਦੀ ਅਸਾਮੀਆਂ ਦੀ ਗਿਣਤੀ ਪੈਂਤੀ ਹੈ। ਕੁਆਲੀਫਿਕੇਸ਼ਨ ਇਹਨਾਂ ਨੇ ਵੀ ਦਸਵੀਂ ਮੰਗੀ ਹੈ। ਇਹਦੇ ਲਈ ਵੀ ਸਿਰਫ ਜਿਹੜੀਆਂ ਲੜਕੀਆਂ ਹੀ ਅਪਲਾਈ ਕਰ ਸਕਦੀਆਂ। ਉਮਰ ਦੀ ਗੱਲ ਕਰੀਏ ਤਾਂ ਇੱਕੀ ਤੋਂ ਲੈ ਕੇ ਪੰਤਾਲੀ ਸਾਲ ਰੱਖੀ ਗਈ ਹੈ ਇਹਦੇ 'ਚ ਤੇ ਤਨਖਾਹ ਇਹਦੀ ਹੋਊਗੀ ਅਠਾਰਾਂ ਹਜ਼ਾਰ ਪੰਜ ਸੌ ਰੁਪਏ। ਤੇ ਜਿਹੜੇ ਇਹਨਾਂ ਟਰਾਈਡੈਂਟ ਦੀਆਂ ਜਿਹੜੀਆਂ ਮੈਂ ਅਸਾਮੀਆਂ ਦੱਸੀਆਂ, ਇਹਨਾਂ ਦੀ ਜੇ ਆਪਾਂ ਪੋਸਟਿੰਗ ਦੀ ਗੱਲ ਕਰੀਏ ਤਾਂ ਉਹ ਜਿਹੜਾ ਟਰਾਈਡੈਂਟ ਗਰੁੱਪ ਬਰਨਾਲਾ ਬਰਨਾਲਾ ਵਿਖੇ ਹੀ ਹੋਵੇਗੀ। ਤਾਂ ਤੁਸੀਂ ਜੇ ਇਹਦੀ ਇੰਟਰਵਿਊ ਦੇਣਾ ਚਾਹੁੰਦੇ ਹੋ ਤਾਂ ਇਹ ਗੱਲ ਨੂੰ ਤੁਸੀਂ ਆਪਣੇ ਧਿਆਨ 'ਚ ਰੱਖਣਾ। ਅੱਗੇ ਕੰਪਨੀ ਹੈਗੀ ਹੈ ਜੀ ਵਿਜੇ ਰਾਜ ਜਿੰਦਲ ਐਂਡ ਕੰਪਨੀ। ਇਹਨਾਂ ਨੂੰ ਚਾਹੀਦੀ ਹੈ ਜੀ ਟੈਲੀਕਾਲਰ। ਅਸਾਮੀਆਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਪੰਜਾਹ ਹੋਵੇਗੀ। ਦਸਵੀਂ ਇਹਨਾਂ ਨੇ ਯੋਗਤਾ ਰੱਖੀ ਗਈ ਹੈ।
ਸੌਰੀ, ਇਹ ਜਿਹੜੀ ਹੈਗੀ ਹੈ ਬਾਰ੍ਹਵੀਂ ਰੱਖੀ ਗਈ ਹੈ ਇਹਨਾਂ ਨੇ ਯੋਗਤਾ, ਕੰਪਿਊਟਰ ਦੇ ਨਾਲ ਕੀਤੀ ਹੋਣੀ ਚਾਹੀਦੀ ਹੈ ਤੁਹਾਡੀ, ਤੇ ਜਿਹੜੀ ਉਮਰ ਦੀ ਹੱਦ ਹੈ ਉਹ ਵੀਹ ਤੋਂ ਪੈਂਤੀ ਸਾਲ ਹੋਣੀ ਚਾਹੀਦੀ ਹੈ ਤੇ ਜਿਹੜੀ ਸ਼ੁਰੂਆਤੀ ਤਨਖਾਹ ਹੈਗੀ ਉਹ ਬਾਰਾਂ ਹਜ਼ਾਰ ਰੁਪਏ ਹੋਵੇਗੀ। ਅੱਗੇ ਵਿਜੇ ਰਾਜ ਜਿੰਦਲ ਐਂਡ ਕੰਪਨੀ ਨੂੰ ਫੀਲਡ ਐਗਜ਼ੀਕਿਊਟਿਵ ਦੀ ਲੋੜ ਹੈ। ਇਹਦੀ ਅਸਾਮੀਆਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਜਿਹੜੀ ਹੈਗੀ ਹੈਗੀ ਤੀਹ ਰੱਖੀ ਗਈ ਹੈ। ਇਹਦੇ 'ਚ ਜਿਹੜੇ ਆ ਫਰੈਸ਼ਰ ਵੀ ਅਪਲਾਈ ਕਰ ਸਕਦੇ ਆ ਤੇ ਐਕਸਪੀਰੀਅੰਸਡ ਵੀ ਅਪਲਾਈ ਕਰ ਸਕਦੇ ਆ। ਉਮਰ ਇਹਦੇ ਵਿੱਚ ਜਿਹੜੀ ਅਠਾਰਾਂ ਤੋਂ ਤੀਹ ਸਾਲ ਮੰਗੀ ਗਈ ਹੈ ਤੇ ਜਿਹੜੀ ਤਨਖਾਹ ਹੈਗੀ ਉਹ ਪੰਦਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਹੋਵੇਗੀ। ਜਿਹੜੀ ਵਿਜੇ ਰਾਜ ਜਿੰਦਲ ਹੈ, ਇਹਨਾਂ ਦੀ ਜਿਹੜੀ ਪੋਸਟਿੰਗ ਹੈ ਉਹ ਬਠਿੰਡਾ ਵਿਖੇ ਹੋਵੇਗੀ। ਅੱਗੇ ਗੱਲ ਕਰਾਂਗੇ ਆਪਾਂ ਜੀ, ਕੰਪਨੀ ਹੈਗੀ ਆ ਅਗਰਵਾਲ ਟਫਨ ਐਂਡ ਸੇਫਟੀ ਗਲਾਸ। ਇਹਨਾਂ ਨੂੰ ਟੈਂਪਲੇਟ ਸੁਪਰਵਾਈਜ਼ਰ ਚਾਹੀਦੇ ਆ। ਅਸਾਮੀਆਂ ਦੀ ਗਿਣਤੀ ਦੋ ਹੈ। I T I ਤੇ ਪਲੱਸ ਜਿਹੜਾ ਹੈਗਾ ਐਕਸਪੀਰੀਅੰਸ ਹੋਣਾ ਚਾਹੀਦਾ। ਇਹਦੇ ਲਈ ਸਿਰਫ ਜਿਹੜੇ ਲੜਕੇ ਹੀ ਅਪਲਾਈ ਕਰ ਸਕਦੇ ਆ। ਉਮਰ ਦੀ ਹੱਦ ਦੀ ਗੱਲ ਕਰੀਏ ਤਾਂ ਜਿਹੜੀ ਪੱਚੀ ਤੋਂ ਚਾਲੀ ਸਾਲ ਹੈ ਤੇ ਸ਼ੁਰੂਆਤੀ ਤਨਖਾਹ ਜਿਹੜੀ ਉਹ ਪੰਦਰਾਂ ਹਜ਼ਾਰ ਰੁਪਇਆ ਹੋਵੇਗੀ। ਅੱਗੇ ਅਗਰਵਾਲ ਟਫਨ ਐਂਡ ਸੇਫਟੀ ਗਲਾਸਸ ਨੂੰ ਅਕਾਊਂਟ ਐਗਜ਼ੀਕਿਊਟਿਵ ਦੀ ਜ਼ਰੂਰਤ ਹੈ। ਇਹਨਾਂ ਵੀ ਅਸਾਮੀਆਂ ਦੀ ਗਿਣਤੀ ਦੋ ਹੈ। ਇਹਦੇ ਵਿੱਚ ਬੀ ਕਾਮ, ਬੀ ਬੀ ਏ ਤੇ ਜਿਹੜਾ ਹੈਗਾ ਗਾ ਦੋ ਸਾਲ ਦਾ ਤਜਰਬਾ ਹੋਣਾ ਜ਼ਰੂਰੀ ਹੈ। ਇਹ ਵੀ ਸਿਰਫ ਲੜਕੇ ਹੀ ਅਪਲਾਈ ਕਰ ਸਕਦੇ ਆ। ਇਹਦੇ 'ਚ ਵੀ ਉਮਰ ਹੱਦ ਦੀ ਜੇ ਆਪਾਂ ਗੱਲ ਕਰੀਏ ਤਾਂ ਪੱਚੀ ਤੋਂ ਚਾਲੀ ਸਾਲ ਹੈ ਤੇ ਜਿਹੜੀ ਸ਼ੁਰੂਆਤੀ ਤਨਖਾਹ ਹੈ ਉਹ ਅਠਾਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਹੋਵੇਗੀ। ਅੱਗੇ ਗੱਲ ਕਰੀਏ ਕੁਆਲਿਟੀ ਇੰਜੀਨੀਅਰ ਦੀ, ਇਹਨਾਂ ਦੀ ਅਸਾਮੀਆਂ ਦੀ ਗਿਣਤੀ ਵੀ ਦੋ ਹੈ। ਇਹਦੇ ਵਿੱਚ ਡਿਪਲੋਮਾ ਜਾਂ ਗ੍ਰੈਜੂਏਸ਼ਨ ਹੋਣਾ ਚਾਹੀਦਾ ਮਕੈਨੀਕਲ ਦਾ ਜਾਂ ਸਿਵਲ ਦਾ। ਇਹਦੇ ਲਈ ਵੀ ਸਿਰਫ ਲੜਕੇ ਹੀ ਅਪਲਾਈ ਕਰ ਸਕਦੇ ਆ। ਇਹਦੇ 'ਚ ਉਮਰ ਦੀ ਗੱਲ ਕਰੀਏ ਤਾਂ ਆਪਾਂ ਪੱਚੀ ਤੋਂ ਚਾਲੀ ਸਾਲ ਤੱਕ ਹੋਣੀ ਚਾਹੀਦੀ ਹੈ ਤੇ ਸ਼ੁਰੂਆਤੀ ਤਨਖਾਹ ਹੈ ਜਿਹੜੀ ਉਹ ਸਤਾਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਹੋਵੇਗੀ। ਅੱਗੇ ਅਗਰਵਾਲ ਟਫਨ ਐਂਡ ਸੇਫਟੀ ਗਲਾਸ ਨੂੰ ਸਿਕਿਉਰਿਟੀ ਗਾਰਡ ਦੀ ਜ਼ਰੂਰਤ ਹੈ। ਉਹ ਅਸਾਮੀਆਂ ਦੀ ਗਿਣਤੀ ਦਸ ਹੈ। ਇਹਦੇ ਵਾਸਤੇ ਯੋਗਤਾ ਦੀ ਗੱਲ ਕਰੀਏ ਤਾਂ ਜਿਹੜੀ ਹੈਗੀ ਆ ਉਹ ਦਸਵੀਂ ਹੋਣੀ ਚਾਹੀਦੀ ਹੈ। ਇਹਦੇ ਲਈ ਵੀ ਸਿਰਫ ਲੜਕੇ ਹੀ ਅਪਲਾਈ ਕਰ ਸਕਦੇ ਆ। ਉਮਰ ਹੱਦ ਹੈ ਜਿਹੜੀ ਇਹਨਾਂ ਦੀ ਵੀਹ ਤੋਂ ਚਾਲੀ ਸਾਲ ਹੋਣੀ ਚਾਹੀਦੀ ਹੈ ਤੇ ਤਨਖਾਹ ਜਿਹੜੀ ਹੈਗੀ ਹੈ ਸ਼ੁਰੂਆਤੀ ਦਸ ਹਜ਼ਾਰ ਤੋਂ ਸ਼ੁਰੂ ਹੋਵੇਗੀ। ਇਹਨਾਂ ਦੀ ਜਿਹੜੀ ਪੋਸਟਿੰਗ ਹੈ ਅਗਰਵਾਲ ਟਫਨ ਦੀ, ਇਹਨਾਂ ਦੀ ਵੀ ਜਿਹੜੀ ਪੋਸਟਿੰਗ ਹੈ ਬਠਿੰਡਾ ਜਾਂ ਇਹਦੇ ਜਿਹੜੇ ਨੇੜਲੇ ਇਲਾਕੇ ਆ ਇੱਥੇ ਹੀ ਹੋਵੇਗੀ। ਅੱਗੇ ਆਪਾਂ ਗੱਲ ਕਰਾਂਗੇ ਜੀ ਕਨੈਕਟ ਬ੍ਰੌਡਬੈਂਡ ਦੀ। ਇਹਨਾਂ ਨੂੰ ਫੀਲਡ ਅਫਸਰ ਦੀ ਲੋੜ ਹੈਗੀ। ਅਸਾਮੀਆਂ ਦੀ ਗਿਣਤੀ ਤੀਹ ਹੈ। ਯੋਗਤਾ ਜਿਹੜੀ ਪਲੱਸ ਟੂ ਹੋਣੀ ਚਾਹੀਦੀ ਹੈ। ਉਮਰ ਹੱਦ ਜਿਹੜੀ ਹੈਗੀ ਹੈ ਅਠਾਰਾਂ ਤੋਂ ਪੈਂਤੀ ਸਾਲ ਹੋਣੀ ਚਾਹੀਦੀ ਹੈ ਤੇ ਜਿਹੜੀ ਇਹਦੀ ਸ਼ੁਰੂਆਤੀ ਤਨਖਾਹ ਹੈ ਉਹ ਸੋਲਾਂ ਹਜ਼ਾਰ ਰੁਪਏ ਹੋਵੇਗੀ। ਅੱਗੇ ਆ ਗਈ ਜੀ ਚੈੱਕਮੇਟ ਸਿਕਿਉਰਿਟੀ ਸਰਵਿਸਿਜ਼। ਇਹਨਾਂ ਨੂੰ ਸਿਕਿਉਰਿਟੀ ਗਾਰਡ ਦੀ ਜ਼ਰੂਰਤ ਹੈ। ਅਸਾਮੀਆਂ ਦੀ ਗਿਣਤੀ ਦੀ ਗੱਲ ਕਰੀਏ ਸੌ ਹੈ। ਯੋਗਤਾ ਦਸਵੀਂ ਜਾਂ ਪਲੱਸ ਟੂ ਤੇ ਉਮਰ ਦੀ ਹੱਦ ਹੈ ਜਿਹੜੀ ਵੀਹ ਤੋਂ ਚਾਲੀ ਸਾਲ ਹੋਣੀ ਚਾਹੀਦੀ ਹੈ ਤੇ ਜਿਹੜੀ ਤਨਖਾਹ ਹੈ ਉਹ ਸੋਲਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਹੋਵੇਗੀ ਸ਼ੁਰੂਆਤੀ, ਤੇ ਇਹਨਾਂ ਦੀ ਜਿਹੜੀ ਪੋਸਟਿੰਗ ਹੈ ਉਹ ਪੰਜਾਬ ਦੇ ਵਿੱਚ ਕਿਤੇ ਵੀ ਹੋ ਸਕਦੀ ਹੈ। ਅੱਗੇ ਆ ਗਿਆ ਜੀ L I C of India. ਇਹਨਾਂ ਨੂੰ ਮਹਿਲਾ ਕੈਰੀਅਰ ਏਜੰਟ ਦੀ ਲੋੜ ਹੈ। ਇਹਨਾਂ ਦੀਆਂ ਅਸਾਮੀਆਂ ਦੀ ਗਿਣਤੀ ਹੈ ਜਿਹੜੀ ਉਹ ਪੰਜਾਹ ਹੈਗੀ। ਦਸਵੀਂ ਯੋਗਤਾ ਮੰਗੀ ਗਈ ਹੈ। ਉਮਰ ਹੱਦ ਜਿਹੜੀ ਹੈਗੀ ਹੈ ਅਠਾਰਾਂ ਤੋਂ ਪੈਂਹਠ ਸਾਲ ਤੱਕ ਹੋਣੀ ਚਾਹੀਦੀ ਹੈ। ਇਹਨਾਂ ਦੀ ਜਿਹੜੀ ਤਨਖਾਹ ਹੈਗੀ ਹੈ ਵੈਸੇ ਸੱਤ ਹਜ਼ਾਰ ਹੈ ਤੇ ਪਲੱਸ ਜਿਹੜਾ ਹੁੰਦਾ, ਜਿਵੇਂ ਇਹ ਕੰਮ ਕਰਨਗੇ, ਇਹਨਾਂ ਦਾ ਇਨਸੈਂਟਿਵ ਮਿਲੂਗਾ ਇਹਨਾਂ ਨੂੰ ਜਿਹੜਾ ਵੀ ਉਹਨਾਂ ਦਾ ਬਣਦਾ, ਜਿਵੇਂ ਐਲ I C India ਦਿੰਦੀ ਹੈ ਪਹਿਲਾਂ ਆਪਣੇ ਏਜੰਟਸ ਨੂੰ।
ਅੱਗੇ ਆ ਗਈ ਜੀ ਪੁਖਰਾਜ ਹੈਲਥ ਕੇਅਰ ਪ੍ਰਾਈਵੇਟ ਲਿਮਟਿਡ। ਇਹਨਾਂ ਨੂੰ ਵੈਲਨੈਸ ਐਡਵਾਈਜ਼ਰ ਦੀ ਲੋੜ ਹੈ। ਇਹਨਾਂ ਦੀ ਵੀ ਅਸਾਮੀਆਂ ਦੀ ਗਿਣਤੀ ਹੈ ਜਿਹੜੀ ਸੌ ਰਹੇਗੀ। ਇਹਨਾਂ ਲਈ ਪਲੱਸ ਟੂ ਤੇ ਗ੍ਰੈਜੂਏਟ ਅਪਲਾਈ ਕਰ ਸਕਦੇ ਆ। ਉਮਰ ਹੱਦ ਦੀ ਗੱਲ ਕਰੀਏ ਤਾਂ ਜਿਹੜੀ ਅਠਾਰਾਂ ਤੋਂ ਲੈ ਕੇ ਪੱਚੀ ਸਾਲ ਹੈ ਤੇ ਜਿਹੜੀ ਤਨਖਾਹ ਹੋਊਗੀ ਸ਼ੁਰੂਆਤੀ, ਉਹ ਪੰਦਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਹੋਵੇਗੀ। ਅੱਗੇ ਆ ਗਿਆ ਜੀ ਭਾਰਤ ਫਾਈਨੈਂਸ਼ੀਅਲ ਇਨਕਲੂਜ਼ਨ ਲਿਮਟਿਡ। ਇਹਨਾਂ ਨੂੰ ਕਸਟਮਰ ਰਿਟੇਨਸ਼ਨ ਅਫਸਰ ਦੀ ਲੋੜ ਹੈ। ਇਹਨਾਂ ਨੂੰ ਜਿਹੜੇ ਹੈਗੇ ਕੁੱਲ ਅਸਾਮੀਆਂ ਦੀ ਗਿਣਤੀ ਹੈ ਜਿਹੜੀ ਉਹ ਪੰਜਾਹ ਰਹੇਗੀ ਤੇ ਇਹਦੇ ਲਈ ਜਿਹੜੇ ਹੈਗੇ ਯੋਗਤਾ ਪਲੱਸ ਟੂ ਰੱਖੀ ਗਈ ਹੈ। ਇਹ ਸਿਰਫ ਜਿਹੜਾ ਹੈਗਾ ਲੜਕੇ ਹੀ ਅਪਲਾਈ ਕਰ ਸਕਦੇ ਆ। ਜੇ ਉਮਰ ਦੀ ਗੱਲ ਕਰੀਏ ਆਪਾਂ, ਇੱਕੀ ਤੋਂ ਪੈਂਤੀ ਸਾਲ ਹੈ ਤੇ ਜਿਹੜੀ ਸ਼ੁਰੂਆਤੀ ਤਨਖਾਹ ਰਹੂਗੀ ਉਹ ਪੰਦਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਰਹੇਗੀ। ਅੱਗੇ ਆ ਗਿਆ ਜੀ A B C Mahindra. ਇਹਨਾਂ ਨੂੰ ਸਰਵਿਸ ਐਡਵਾਈਜ਼ਰ ਦੀ ਲੋੜ ਹੈ। ਅਸਾਮੀਆਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਦਸ ਹੋਵੇਗੀ। ਇਹਦੇ ਲਈ ਜੇ ਯੋਗਤਾ ਦੀ ਗੱਲ ਕਰੀਏ, ਗ੍ਰੈਜੂਏਸ਼ਨ, I T I, diploma ਜਿਹੜੇ ਹੈਗੇ ਆ ਉਹ ਅਪਲਾਈ ਕਰ ਸਕਦੇ ਆ। ਉਮਰ ਹੱਦ ਇੱਕੀ ਤੋਂ ਚਾਲੀ ਸਾਲ ਤੱਕ ਹੈ ਤੇ ਜਿਹੜੀ ਸ਼ੁਰੂਆਤੀ ਤਨਖਾਹ ਹੈ ਉਹ ਵੀਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਰਹੇਗੀ। ਅੱਗੇ A B C Mahindra ਨੂੰ ਸੇਲਜ਼ ਕੰਸਲਟੈਂਟ ਦੀ ਜ਼ਰੂਰਤ ਹੈ ਜੀ। ਇਹਦੀਆਂ ਅਸਾਮੀਆਂ ਦੀ ਗਿਣਤੀ ਦਸ ਹੈ। ਯੋਗਤਾ ਗ੍ਰੈਜੂਏਟ ਮੰਗੀ ਗਈ ਹੈ। ਉਮਰ ਹੱਦ ਹੈ ਜਿਹੜੀ ਉਹ ਇੱਕੀ ਤੋਂ ਚਾਲੀ ਸਾਲ ਹੈ ਤੇ ਜਿਹੜੀ ਤਨਖਾਹ ਹੋਊਗੀ ਸ਼ੁਰੂਆਤੀ ਪ੍ਰਤੀ ਮਹੀਨਾ ਅਠਾਰਾਂ ਹਜ਼ਾਰ ਰੁਪਇਆ ਦਿੱਤੀ ਜਾਵੇਗੀ। ਅੱਗੇ A B C Mahindra ਨੂੰ ਇੱਕ ਪੰਜ ਡਰਾਈਵਰਾਂ ਦੀ ਲੋੜ ਹੈ। ਉਹਦੇ ਲਈ ਜਿਹੜੀ ਹੈਗੀ ਹੈ ਯੋਗਤਾ ਪਲੱਸ ਟੂ ਜਾਂ ਗ੍ਰੈਜੂਏਟ ਰੱਖੀ ਗਈ ਹੈ। ਉਮਰ ਦੀ ਗੱਲ ਕਰੀਏ ਤਾਂ ਇੱਕੀ ਤੋਂ ਪੰਤਾਲੀ ਸਾਲ ਹੈ ਤੇ ਇਹਨਾਂ ਦੀ ਵੀ ਜਿਹੜੀ ਤਨਖਾਹ ਹੈ ਸ਼ੁਰੂਆਤੀ ਉਹ ਅਠਾਰਾਂ ਹਜ਼ਾਰ ਮਹੀਨਾ ਰਹੇਗੀ। ਤੇ A B C ਜਿਹੜੀ ਮਹਿੰਦਰਾ ਦੀ, ਇਹਨਾਂ ਦੀ ਜਿਹੜੀ ਪੋਸਟਿੰਗ ਹੋਊਗੀ ਉਹ ਮਾਨਸਾ ਜਾਂ ਇਹਦੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਹੀ ਹੋਵੇਗੀ। ਅੱਗੇ ਆ ਗਿਆ ਜੀ ਰੇਡੀਅਸ ਰਿਸੋਰਸ ਪ੍ਰਾਈਵੇਟ ਲਿਮਟਿਡ। ਇਹਨਾਂ ਨੂੰ ਜਿਹੜੇ ਹੈਗੇ ਇਲੈਕਟ੍ਰੀਸ਼ੀਅਨ, ਵਾਇਰਮੈਨ ਤੇ ਵੈਲਡਰ ਦੀ ਜ਼ਰੂਰਤ ਹੈ ਜੀ। ਅਸਾਮੀਆਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਜਿਹੜੀ ਪੰਜਾਹ ਹੈਗੀ। ਯੋਗਤਾ ਇਹਨਾਂ ਨੇ I T I ਮੰਗੀ ਹੈ, ਇਲੈਕਟ੍ਰੀਸ਼ੀਅਨ ਦੀ ਕਰੀ ਹੋਵੇ, ਵਾਇਰਮੈਨ ਦੀ ਜਾਂ ਵੈਲਡਰ ਦੀ। ਇਹਦੇ ਲਈ ਸਿਰਫ ਲੜਕੇ ਹੀ ਅਪਲਾਈ ਕਰ ਸਕਦੇ ਆ। ਉਮਰ ਹੱਦ ਦੀ ਗੱਲ ਕਰੀਏ ਤਾਂ ਆਪਾਂ ਇੱਕੀ ਤੋਂ ਪੰਤਾਲੀ ਸਾਲ ਹੋਵੇਗੀ ਤੇ ਜਿਹੜੀ ਸ਼ੁਰੂਆਤੀ ਤਨਖਾਹ ਹੈ ਉਹ ਚੌਦਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਰਹੇਗੀ। ਅੱਗੇ ਇਹਨਾਂ ਨੂੰ ਚਾਹੀਦੀ ਹੈ ਜੀ ਹੈਲਪਰ। ਇਹਦੀ ਗਿਣਤੀ ਵੀ ਜਿਹੜੀ ਹੈਗੀ ਹੈ ਪੰਜਾਹ ਹੈਗੀ। ਯੋਗਤਾ ਦਸਵੀਂ ਮੰਗੀ ਹੈ। ਉਮਰ ਹੱਦ ਹੈ ਜਿਹੜੀ ਉਹ ਇੱਕੀ ਤੋਂ ਪੰਤਾਲੀ ਸਾਲ ਹੋਣੀ ਚਾਹੀਦੀ ਹੈ ਤੇ ਜਿਹੜੀ ਤਨਖਾਹ ਹੈਗੀ ਉਹ ਬਾਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਰਹੇਗੀ ਤੇ ਇਹਨਾਂ ਦੀ ਵੀ ਜਿਹੜੀ ਪੋਸਟਿੰਗ ਹੈ ਉਹ ਮਾਨਸਾ ਜਾਂ ਇਹਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਹੀ ਰਹੇਗੀ। ਹੁਣ ਆਪਾਂ ਗੱਲ ਕਰਾਂਗੇ ਵੀ ਇਹ ਪਲੇਸਮੈਂਟ ਕੈਂਪ ਕਿਹੜੇ ਦਿਨ ਤੇ ਕਿੱਥੇ ਲੱਗ ਰਿਹਾ ਹੈ। ਇਹ ਪਲੇਸਮੈਂਟ ਕੈਂਪ ਹੈ ਜਿਹੜਾ ਇਹ ਗਿਆਰਾਂ ਮਾਰਚ ਵੀਹ ਸੌ ਪੱਚੀ ਦਿਨ ਮੰਗਲਵਾਰ ਨੂੰ ਰਜਿੰਦਰਾ ਕਾਲਜ ਬਠਿੰਡਾ ਵਿਖੇ ਲੱਗ ਰਿਹਾ ਹੈ। ਇੱਕ ਵਾਰ ਫਿਰ ਸੁਣ ਲਓ, ਗਿਆਰਾਂ ਮਾਰਚ ਵੀਹ ਸੌ ਪੱਚੀ ਦਿਨ ਮੰਗਲਵਾਰ ਰਜਿੰਦਰਾ ਕਾਲਜ ਬਠਿੰਡਾ ਵਿਖੇ ਲੱਗ ਰਿਹਾ ਹੈ ਤੇ ਸਾਰੇ ਜਿਹੜੇ ਬੱਚੇ ਜਾਂ ਕੈਂਡੀਡੇਟ ਇਸ ਮੇਲੇ 'ਚ ਭਾਗ ਲੈਣਾ ਚਾਹੁੰਦੇ ਆ, ਉਹ ਆਪਣੇ ਨਾਲ ਘੱਟੋ ਘੱਟ ਤਿੰਨ ਰਿਜ਼ਿਊਮ, ਆਪਣੀ ਯੋਗਤਾ ਦੇ ਜਿਹੜੇ ਹੈਗੇ ਆ ਅਸਲ ਸਰਟੀਫਿਕੇਟ, ਆਧਾਰ ਕਾਰਡ ਤੇ ਜਿਹੜੇ ਕੋਈ ਹੋਰ ਐਕਸਪੀਰੀਅੰਸ ਜਾਂ ਜ਼ਰੂਰੀ ਡਾਕੂਮੈਂਟ ਹੈ ਉਹ ਨਾਲ ਲੈ ਕੇ ਸਵੇਰੇ ਦਸ ਵਜੇ ਨੂੰ ਉੱਥੇ ਪਹੁੰਚਣਾ ਜਿਹੜਾ ਪਹੁੰਚ ਸਕਦੇ ਆ ਤੇ ਆਪਣੀ ਇੰਟਰਵਿਊ ਦੇ ਸਕਦੇ ਆ। ਧੰਨਵਾਦ।